ਓ ਜਵਾਨਾ, ਆਪਣੇ ਰਸਾਲੇ ਨੂੰ ਤਾਂ ਫਰਾਂਸ ਜੰਗ 'ਚ ਘੱਲਣ ਦੀ ਤਿਆਰੀ ਹੋ ਰਹੀ ਹੈ, ਤੂੰ ਕਹਿਣਾ ਛੁੱਟੀ ਚਾਹੀਦੀ।
ਸੁਣੋ, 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 ਰਾਜਾ ਦਾ ਫੈਸਲਾ, ਰਿਆਸਤ ਦਾ ਫਰਮਾਨ, ਸੁੱਚਾ ਸਮਾਉਂ ਵਾਲੇ ਨੂੰ ਇੱਥੇ ਫਾਂਸੀ ਦਿੱਤੀ ਜਾਣੀ ਹੈ।
ਓਏ ਸੁੱਚਿਆ!
ਲਓ ਵੀ, ਇਹ ਆ ਸਮਾਂ ਦਾ ਸੁੱਚਾ ਤੇ ਨਾਲ ਉਹਦਾ ਪੱਗ ਵੱਟ ਯਾਰ ਘੁੱਗਰ।
ਜਦੋਂ ਖੜ ਜਾਂਦੇ ਯਾਰ ਪਿੱਠਾਂ ਜੋੜ ਕੇ ਨੀ, ਥਰ ਥਰ ਪਿੰਡ ਕੰਬਦਾ।
ਨਾਲੇ ਮੈਨੂੰ ਬੱਕੀ ਨਹੀਂ, ਬੱਕਾ ਲੱਗਦਾ।
ਆਓ ਨੀ ਭੈਣੋ, ਆਓ ਨੀ ਸਹੇਲਿਓ, ਬਾਲੋ ਦੀਵਾ ਤੇਲ ਤੇਲਿਓ, ਲੋਹੜੀ ਦੇ ਬੰਨੇ ਕੁੜੀਆਂ ਦਾ ਕੱਟਾ ਸਮਾਉਂ ਤੋਂ ਭਰ ਕੇ ਲਿਆਈ ਐ ਬਈ, ਹੁਣ ਜਾਗੋ ਆਈ ਐ।
ਡਰਤਾ ਨਹੀਂ ਜਾਏਗਾ?
ਜੇ ਖਿੱਚ ਕੇ ਧਰਤੀ ਤੇ ਪੈਰ ਮਾਰਾਂ ਨਾ।